Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 2 ਪੋਲੀਟੀਕਲ ਸਾਇੰਸ ਦੀ ਨਵੀਂ ਟੈਕਸਟ ਬੁੱਕ 2025-26 ਦੀ ਬੈਕ ਐਕਸਰਸਾਈਜ਼ ਦੇ ਆਪਾਂ ਆਨਸਰਸ ਸ਼ੋ ਕਰ ਰਹੇ ਹਾਂ, ਛੋਟੇ ਕੁਐਸਚਨਾਂ ਉੱਤਰ ਦੇ ਰਹੇ ਹਾਂ। lesson no. 8, ਸਿਆਸੀ ਪਾਰਟੀਆਂ। ਬੇਟਾ, ਇਹ ਰਾਜਨੀਤਿਕ ਦਲ ਹੀ ਨੇ, ਵਰਡ 'ਚ ਸਿਰਫ ਚੇਂਜ ਹੈਗਾ। ਸਿਆਸੀ ਪਾਰਟੀਆਂ ਦਾ ਮਤਲਬ ਹੈ ਰਾਜਨੀਤਿਕ ਦਲ, ਪੋਲੀਟੀਕਲ ਪਾਰਟੀਆਂ। ਆਓ ਦੇਖੀਏ ਕੁਐਸਚਨ ਆਨਸਰ ਇਸ ਲੈਸਨ ਦੇ, ਛੋਟੇ ਕੁਐਸਚਨਾਂ ਦੇ ਨਾਲ ਆਨਸਰ ਵੀ। ਅਭਿਆਸ ਦੇ ਪ੍ਰਸ਼ਨ ਨੇ। ਪਹਿਲਾ ਪ੍ਰਸ਼ਨ ਹੈ, ਸਿਆਸੀ ਪਾਰਟੀ ਕੀ ਹੁੰਦੀ ਹੈ? ਬੇਟਾ, ਇਹਦਾ ਆਨਸਰ ਹੈ, ਬੁੱਕ 'ਚ ਹੀ ਇਹਦਾ ਆਨਸਰ ਹੈਗਾ ਵਾ, ਉਹ ਆਪਾਂ ਕਾਪੀ ਨਾਲ ਪੇਸਟ ਕੀਤੀ ਹੋਈ ਹੈ। ਕਹਿੰਦੇ ਜਦੋਂ ਕੋਈ ਗੁੱਟ, ਜਦੋਂ ਇੱਕ ਸਿਆਸੀ ਸੋਚ ਅਨੁਸਾਰ ਸੰਗਠਿਤ ਹੁੰਦਾ ਹੈ ਤੇ ਸੰਵਿਧਾਨ ਵਿੱਚ ਬਣੇ ਵਿਧਾਨ ਅਨੁਸਾਰ ਚੋਣਾਂ ਲੜ ਕੇ ਸਿਆਸੀ ਸੱਤਾ ਗ੍ਰਹਿਣ ਕਰਨ ਦਾ ਟੀਚਾ ਰੱਖਦਾ, ਤਾਂ ਸਿਆਸੀ ਪਾਰਟੀ ਅਖਵਾਉਂਦਾ, ਯਾਨੀ ਰਾਜਨੀਤਿਕ ਦਲ ਅਖਵਾਉਂਦਾ। ਠੀਕ ਹੈ, ਇੱਕ ਰਾਜਨੀਤਿਕ ਸੋਚ ਵਾਲਾ ਸੰਗਠਿਤ ਹੁੰਦਾ ਜਦੋਂ ਤੇ ਚੋਣਾਂ ਲੜ ਕੇ ਸੱਤਾ ਪ੍ਰਾਪਤ ਕਰਨਾ ਚਾਹੁੰਦਾ ਤੇ ਉਹ ਨਿਸ਼ਾਨਾ ਰੱਖਦਾ, ਤੇ ਉਹਨੂੰ ਹੀ ਆਪਾਂ ਪੋਲੀਟੀਕਲ ਪਾਰਟੀ ਜਾਂ ਸਿਆਸੀ ਪਾਰਟੀ, ਸਿਆਸੀ ਦਲ ਕਹਿੰਦੇ ਹਾਂ। ਨੈਕਸਟ ਹੈਗਾ ਜੀ ਪ੍ਰਸ਼ਨ, ਦੂਜਾ ਪ੍ਰਸ਼ਨ ਹੈ, ਭਾਰਤ ਵਿੱਚ ਕਿਹੜੀ ਪਾਰਟੀ ਪ੍ਰਥਾ ਪ੍ਰਚਲਿਤ ਹੈ? ਭਾਰਤ ਵਿੱਚ ਬਹੁ ਪਾਰਟੀ ਪ੍ਰਥਾ ਪ੍ਰਚਲਿਤ ਹੈ, ਮਲਟੀ ਪਾਰਟੀ ਸਿਸਟਮ। ਤੁਹਾਨੂੰ ਪਤਾ ਕਿੰਨੀਆਂ ਪੋਲੀਟੀਕਲ ਪਾਰਟੀਆਂ ਨੇ? ਕਾਂਗਰਸ ਹੈ, ਬੀਜੇਪੀ ਹੈ, ਅਕਾਲੀ ਦਲ ਹੈ, ਆਮ ਆਦਮੀ ਪਾਰਟੀ ਹੈ, ਮਤਲਬ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਆਪਾਂ ਲੈ ਲਿਆ ਪਹਿਲੇ। ਸੋ ਕਿੰਨੀਆਂ ਪਾਰਟੀਆਂ ਨੇ, ਇਸ ਕਰਕੇ ਭਾਰਤ ਵਿੱਚ ਕਿਹੜੀ ਹੈ? ਬਹੁ ਪਾਰਟੀ ਪ੍ਰਥਾ, ਯਾਨੀ ਮਲਟੀ ਪਾਰਟੀ ਸਿਸਟਮ। ਨੈਕਸਟ ਹੈਗਾ ਬੇਟਾ, ਅਗਲਾ ਪ੍ਰਸ਼ਨ ਹੈ ਬਈ, ਜਿਹੜੇ ਸਿਆਸੀ ਦਲ ਨੂੰ ਚੋਣਾਂ ਵਿੱਚ ਬਹੁਮਤ ਨਾ ਮਿਲੇ, ਉਹ ਡੈਸ਼ ਅਖਵਾਉਂਦਾ। ਉਹ ਕਹਿੰਦਾ ਵਿਰੋਧੀ ਪਾਰਟੀ ਕਹਿੰਦੇ ਉਹਨੂੰ, ਵਿਰੋਧੀ ਧਿਰ ਜਾਂ ਵਿਰੋਧੀ ਦਲ ਜਾਂ ਵਿਰੋਧੀ ਪਾਰਟੀ ਉਹਨੂੰ ਆਖਿਆ ਜਾਂਦਾ। ਨੈਕਸਟ ਹੈਗਾ, ਭਾਰਤ ਦਾ ਚੋਣ ਕਮਿਸ਼ਨ ਭਾਰਤ ਦੀਆਂ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਦੇ ਪੰਜੀਕਰਨ ਤੇ ਮਾਨਤਾ ਦੇਣ ਲਈ ਜ਼ਿੰਮੇਵਾਰ ਹੁੰਦਾ। ਸਹੀ ਜਾਂ ਗਲਤ? ਇਹ ਸਹੀ ਹੈ। ਨੈਕਸਟ ਕੁਐਸਚਨ ਦੇਖੀਏ ਆਪਾਂ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਕੌਮੀ ਤੇ ਖੇਤਰੀ ਸਿਆਸੀ ਪਾਰਟੀਆਂ ਦੀ ਇੱਕ ਇੱਕ ਉਦਾਹਰਣ ਦਿਓ। ਬੇਟਾ, ਕੌਮੀ ਪਾਰਟੀ ਯਾਨੀ ਨੈਸ਼ਨਲ ਪਾਰਟੀ ਹੈ ਬੀਜੇਪੀ ਤੇ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਠੀਕ ਹੈ, ਹੋਰ ਵੀ ਕਿੰਨੀਆਂ ਪਾਰਟੀਆਂ ਨੇ। ਨੈਕਸਟ ਹੈਗਾ, ਵਿਰੋਧੀ ਧਿਰ ਦੀ ਭੂਮਿਕਾ ਕੀ ਹੁੰਦੀ ਹੈ? ਓਪੋਜ਼ਿਟ ਪਾਰਟੀ ਦੀ ਭੂਮਿਕਾ ਕੀ ਹੁੰਦੀ ਹੈ? ਸਰਕਾਰ ਨੂੰ ਜ਼ਿੰਮੇਵਾਰ ਬਣਾਉਣਾ ਤੇ ਸਰਕਾਰ ਦੀ ਆਲੋਚਨਾ ਕਰਾਉਣੀ, ਲੋਕਾਂ ਦੀ ਆਵਾਜ਼ ਬਣ ਕੇ ਸਰਕਾਰ ਨੂੰ ਜਿਹੜਾ ਵਾ ਜ਼ਿੰਮੇਵਾਰ ਬਣਾਉਣਾ, ਇਹ ਇਹਦਾ ਕੰਮ ਹੁੰਦਾ। ਸੋ ਇਹ ਬੇਟਾ ਛੋਟੇ ਕੁਐਸਚਨ ਸੀਗੇ, ਆਨਸਰ ਆਪਾਂ ਦੱਸਦੇ ਨੇ। ਵੱਡੇ ਪ੍ਰਸ਼ਨ ਆਨਸਰ ਤੁਸੀਂ ਖੁਦ ਟੈਕਸਟ ਬੁੱਕ ਵਿੱਚੋਂ ਲੱਭਣੇ ਨੇ। ਕਿਸੇ ਚਾਰ ਪੰਜ, 5 ਤੋਂ 8 ਵਾਕਾਂ ਵਾਲੇ ਪ੍ਰਸ਼ਨ ਨੇ। ਕਿਸੇ ਸਿਆਸੀ ਪਾਰਟੀ ਦੇ ਪ੍ਰਮੁੱਖ ਅੰਗ ਕੀ ਹੋ ਸਕਦੇ ਹਨ? ਲਿਖੋ। ਇਕਹਿਰੀ ਪਾਰਟੀ ਪ੍ਰਥਾ ਵਾਲੇ ਦੇਸ਼ਾਂ ਦੀ ਉਦਾਹਰਨ ਦਿਓ। ਰੂੜੀਵਾਦੀ ਪਾਰਟੀਆਂ ਤੋਂ ਕੀ ਭਾਵ ਹੈ? ਸ਼੍ਰੋਮਣੀ ਅਕਾਲੀ ਦਲ ਬਾਰੇ ਲਿਖੋ। ਉਦਾਰਵਾਦੀ ਪਾਰਟੀਆਂ ਦਾ ਮੁੱਖ ਆਧਾਰ ਕੀ ਹੁੰਦਾ ਹੈ? ਇਹ ਛੋਟੇ ਪ੍ਰਸ਼ਨ ਸੀ। ਵੱਡੇ ਪ੍ਰਸ਼ਨ ਜਿਹੜੇ ਨੇ 50-60 ਸ਼ਬਦਾਂ ਵਾਲੇ, ਉਹ 'ਚ ਲਿਖਿਆ, ਸਿਆਸੀ ਵਿਚਾਰਧਾਰਾ ਦੇ ਆਧਾਰ ਤੇ ਕਿੰਨੇ ਕਿਸਮ ਦੀਆਂ ਸਿਆਸੀ ਪਾਰਟੀਆਂ ਹੋ ਸਕਦੀਆਂ ਨੇ? ਪ੍ਰਤੀਨਿਧੀ ਜਮਹੂਰੀਅਤ ਯਾਨੀ ਲੋਕਤੰਤਰ ਦੇ ਮੌਜੂਦਾ ਸਮੇਂ ਵਿੱਚ ਸਿਆਸੀ ਪਾਰਟੀਆਂ ਦੇ ਕੀ ਕਾਰਜ ਹੋ ਸਕਦੇ ਨੇ? ਪੋਲੀਟੀਕਲ ਪਾਰਟੀਆਂ ਦੇ ਕੀ ਕੰਮ ਹੋ ਸਕਦੇ ਨੇ ਪ੍ਰਤੀਨਿਧੀ ਲੋਕਤੰਤਰ ਵਿੱਚ? ਨੈਕਸਟ ਹੈਗਾ, ਸੰਸਾਰ ਭਰ ਵਿੱਚ ਪ੍ਰਚਲਿਤ ਵੱਖ-ਵੱਖ ਸਿਆਸੀ ਪਾਰਟੀਆਂ ਪ੍ਰਥਾਵਾਂ ਤੇ ਨੋਟ ਲਿਖੋ। ਸੋ ਪਿਆਰੇ ਵਿਦਿਆਰਥੀਓ, ਦੇਖਦੇ ਰਹੋ Concept Guru AK ਚੈਨਲ। ਸਾਰੇ ਬੈਕ ਐਕਸਰਸਾਈਜ਼ ਦੀਆਂ ਆਪਾਂ ਆਨਸਰ ਦਿਆਂਗੇ ਤੁਹਾਨੂੰ। ਸੋ ਵੇਖਦੇ ਰਹੋ Concept Guru AK channel. Thank you.